ਝੋਨੇ ਨੂੰ ਪਾਣੀ ਲਾ ਲਈਏ, ਗੱਬੇ ਆਇਆ।
ਕੀ ਕਰਨ ਵੀਰ ਜੀ?
ਕੋਈ ਨੀ, ਝੋਨਾ ਵੇਖਣ ਡਿਆ ਬਹੁ।
ਤੁਹਾਨੂੰ ਪਤਾ ਤੁਹਾਡੇ ਪਿੱਛੋਂ ਘਰ 'ਚ ਕੀ ਕੀ ਹੋਣ ਡਿਆ ਵਾ?
ਕੀ ਹੋਣ ਡਿਆ ਘਰ 'ਚ?
ਤੇ ਵੇ ਝਾਤੀ ਵੀ ਘਰ ਵਾਲੀ ਵੀ ਮਾਰ ਲਿਆ ਕਰੋ ਨਾ ਫਿਰ ਥੋੜੀ ਥੋੜੀ।
ਲੈ ਝਾਤੀ ਮਾਰਤੀ, ਫਿਰ ਕੀ ਆ? ਕੀ ਹੋਣ ਡਿਆ ਘਰ 'ਚ?
ਭਾਬੀ ਫੇਰ ਹੁਣ ਫੋਨ ਡਈ ਕਰਨ।
ਭਾਬੀ ਫੋਨ ਕਰਨ ਡਈ ਤੇ ਖਾਣ ਡਈ ਉਹ ਕਿਸੇ ਨੂੰ, ਫਿਰ ਕੀ ਆ?
ਜੋਤੀ ਨੂੰ ਨਹੀਂ ਫੇਰ ਫੋਨ ਕਰਨ, ਸਾਰੀਆਂ ਗੱਲਾਂ ਪਹੁੰਚਾਉਣ ਡਈ ਮੇਰੇ ਰਿਸ਼ਤੇ ਦੀਆਂ।
ਜੋਤੀ ਨੂੰ? ਉਹਨੂੰ ਤਾਂ ਕਿਹਾ ਜੋਤੀ ਨਾਲ ਗੱਲ ਨਹੀਂ ਕਰਨੀ, ਉਹ ਕਿੱਦਾਂ ਕਰਨ ਡਿਆ ਵੀ ਆ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਵੇ।
ਨਹੀਂ, ਮੈਂ ਪੁੱਛਦਾ ਉਹਨੂੰ।
ਉਹਨੇ ਫੇਰ ਮੇਰੇ ਰਿਸ਼ਤੇ ਵਿੱਚ ਭਾਨੀ ਮਾਰਨੀ, ਵੇਖ ਲਿਓ ਫਿਰ।
ਉਹ ਨਹੀਂ ਭਾਨੀ ਮਾਰਦੀ, ਉਦਾਂ ਉਹਨੂੰ ਮੈਂ ਮਨਾ ਕੀਤਾ ਜੋਤੀ ਨਾਲ ਨਹੀਂ ਗੱਲ ਕਰਨੀ, ਉਹਦੀ ਹਿੰਮਤ ਕਿੱਦਾਂ ਪਈ ਗੱਲ ਕਰਨ ਦੀ?
ਇਹ ਤੇ
ਚੱਲ ਤੂੰ ਕਰ, ਮੈਂ ਕਰਦਾ ਗੱਲ। ਇਹਦੀ ਕਿੱਦਾਂ ਹਿੰਮਤ ਪਈ ਗੱਲ ਜੋਤੀ ਨਾਲ ਗੱਲ ਕਰਨ ਦੀ?
ਆ ਲੈਂਦੇ ਇਹਨੂੰ, ਕਿੱਦਾਂ ਜ਼ੁਬਾਨ ਚੱਲਣ ਦੀ ਇਹਦੀ। ਨਹੀਂ, ਇੱਧਰ ਆ।
ਕੀ ਹੈ ਭਾਬੀ?
ਲਾਈਨ ਚੁਗਲੀਆਂ, ਪੈ ਗਈ ਠੰਡ?
ਮੈਂ ਚੁਗਲੀ ਨਹੀਂ ਭਾਬੀ ਜੀ ਤੁਹਾਡੀ ਲਾ ਕੇ ਆਈ, ਸਿੱਧੀ ਗੱਲ।
ਹੌਲੀ ਬੋਲ, ਜੇ ਉਹਦੇ ਤੱਕ ਆਵਾਜ਼ ਚੱਲ ਗਈ ਨਾ, ਮੈਂ ਤੇਰੇ ਸੰਗੀ ਕੁੱਟ ਦੇਣੀ।
ਭਾਬੀ, ਮੈਂ ਤੁਹਾਡੀ ਚੁਗਲੀ ਨਹੀਂ ਲਾ ਕੇ, ਮੈਂ ਸਿਰਫ ਵੀਰੇ ਨੂੰ ਦੱਸਿਆ ਹੀ ਆ।
ਅੱਗੇ ਤੇ ਨਹੀਂ ਉਹਨੇ ਭਾਨੀ ਮਾਰੀ ਕੋਈ, ਅੱਗੇ ਤੇ ਉਹਨੇ ਕੀਤੀ ਕੋਸ਼ਿਸ਼ ਰਿਸ਼ਤਾ ਕਰਾਉਣ ਦੀ, ਤੇ ਹੁਣ ਮੈਂ ਮਾਰੂੰਗੀ ਫਿਰ ਤੇਰੇ ਰਿਸ਼ਤੇ 'ਚ ਭਾਨੀ। ਕਿੱਦਾਂ ਹੁਣ ਤੈਨੂੰ ਸੱਪ ਸੁੰਘਦੇ ਆ ਨਾ, ਕੋਈ ਨਹੀਂ, ਵੇਖੀ ਸਹੀ। ਮੈਂ ਗਾਂਹ ਉਹ ਕਿ ਤੇਰਾ ਰਿਸ਼ਤਾ ਕਰਾਉਣ ਦੀ ਕੋਸ਼ਿਸ਼ ਕਰਦੀ ਤੇ ਤੂੰ ਮੇਰੇ ਹੀ ਘਰ ਤੋੜ ਦੇ।
ਹਾਂ ਭਾਬੀ, ਇਹ ਤੇ ਤੋੜਨ ਵਾਲੀ ਗੱਲ ਯਾਰ ਕਿੱਥੋਂ ਆ ਗਈ?
ਮੈਂ ਹੋਰ ਵਸਾਉਣ ਵਾਲੀ ਆ।
ਮੈਂ ਨਹੀਂ ਕਿਸੇ ਦਾ ਰਿਸ਼ਤਾ ਲੈਣਾ, ਮੈਂ ਸਿਰਫ ਵੀਰੇ ਨੂੰ ਇਹੀ ਦੱਸਿਆ ਵਾ।
ਜੇ ਹੁਣ ਉਹਨੇ ਮੈਨੂੰ ਬੋਲਿਆ ਵੀ ਤੇਰੀ ਭੈਣ ਦਾ ਫੋਨ ਕਾਹਤੋਂ ਆਇਆ, ਤੇ ਤੂੰ ਵੇਂਦੀ ਰਹੀ ਫਿਰ।
ਠੀਕ ਹੈ ਜੀ।
ਹੂੰ।
ਵੇਖ ਲਾਂਗੀ ਮੈਂ ਵੀ।
ਮੈਂ ਕਿਹਾ ਛੱਤੀ ਸੌ ਦੀਆਂ ਰੀਝਾਂ ਪੂਰੀਆਂ ਕਰੂੰਗੀ, ਤੂੰ ਹੈ ਹੀ ਨਹੀਂ ਇਹ ਲਾਇਕ ਦੀ। ਤੂੰ ਬਸ ਸਾਡੇ ਚ ਪਾੜ ਪਵਾਈ ਰੱਖ ਤੇ ਅਸੀਂ ਲੜਦੇ ਘੁਲਦੇ ਰਹੀਏ, ਤੇ ਤੇਰੀਆਂ ਸਵਾਹ ਰੀਝਾਂ ਕਰਨੀਆਂ ਕਿਸੇ ਨੇ। ਨੀ ਕਦੋਂ ਮੇਰੇ ਗਲੋਂ ਲੱਥਣਾ ਇੰਨੀ ਫਾਹ ਨੇ।
ਬੜੀ ਛੇਤੀ ਅੰਦਰ ਆਈ ਆ, ਤੈਨੂੰ ਤਾਂ ਮੈਂ ਬਾਹਰ ਵੇਖਿਆ ਏ।
ਬਾਹਰ ਵੀ ਤੀਆਂ ਆਪਣੀ ਭੈਣ ਦੀਆਂ ਹੀ ਸੁਣਨੀਆਂ ਵਾ। ਗਜਾਈ ਆ ਵੀ ਚੁਗਲੀਆਂ ਲਾ ਦੋ ਤੇ ਬਸ ਆਪਣੇ ਘਰ ਪਵਾੜਾ ਪਾ ਲਓ।
ਨਹੀਂ, ਤੂੰ ਕੰਮ ਏਦਾਂ ਨਾ ਕਰਿਆ ਕਰ ਤੇ ਫਿਰ ਨਾ ਪਵਾੜਾ ਪਏ।
ਤੇ ਫੋਨ ਉਹਦਾ ਆਇਆ ਸੀਗਾ, ਮੈਂ ਕਿਹੜਾ ਆਪ ਕੀਤਾ ਸੀਗਾ?
ਤੇ ਨਾ ਚੁੱਕਦੀ।
ਵੇਖ ਕੇ ਆਵਾਂ ਇਹਨਾਂ ਨੂੰ ਵੀ ਕੀ ਕਰਦੇ, ਨਾਲੇ ਪੁੱਛ ਆਉਂਦੀ ਆ ਵੀ ਤੁਸੀਂ ਪੈਲੀ ਦਾ ਪਤਾ ਕਰ ਲਿਆ ਵਾ। ਨਾਲੇ ਮੈਂ ਕਹੂੰਗੀ ਵੀ ਜੇ ਪੈਲੀ ਦਾ ਪਤਾ ਕਰ ਲਿਆ ਵਾ ਤੇ ਚਲੋ ਫਿਰ ਸਵੇਰੇ ਮੈਂ ਤੁਹਾਨੂੰ ਵਿਖਾ ਲਿਆ ਵਾ ਮੁੰਡਾ ਤੇ ਨਾਲੇ ਘਰ ਬਾਹਰ। ਬਾਅਦ ਚ ਤੇ ਮੈਂ ਆਪ ਬਿਜ਼ੀ ਆ ਤੇ ਥੋੜੇ ਕੰਮ ਆ ਮੈਨੂੰ ਕਿਤੇ।
ਚੁੱਕਦੀ ਨਾ ਤੇ ਉੱਥੇ ਕੀ ਗੁਨਾਹ ਹੋ ਗਿਆ?
ਨਾ ਹੋ ਗਿਆ।
ਹੁਣ ਨਹੀਂ ਉਹ ਉਹ- ਉਹਨੂੰ ਮੁੰਡੇ ਨੂੰ ਨਹੀਂ ਚੰਗੀ ਲੱਗੀ ਤੇ ਉਹਨੇ ਨਹੀਂ ਕੀਤਾ। ਹੁਣ ਤੁਸੀਂ ਕਿੱਦਾਂ ਕਹਿਣ ਦੇ ਸੀਗੇ ਤੇ ਮੈਨੂੰ ਮੁੰਡਾ ਨਾ ਚੰਗਾ ਲੱਗਾ ਤਾਂ ਮੈਂ ਨਹੀਂ ਕਰਨਾ, ਕਿੱਦਾਂ ਕਹਿਤਾ?
ਜੇ ਹੁਣ ਉਹਦੇ ਕਰਕੇ ਕੋਈ ਭਾਨੀ ਭੂਨੀ ਵੱਜੀ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਨਹੀਂ, ਅੱਗੇ ਉਹ ਭਾਨੀਆਂ ਮਾਰਨ ਵਿੱਚ ਵਾ।
ਦੀਦੀ
ਚੱਲ ਚੁੱਪ ਕਰ ਹੁਣ।
ਆ ਜਾ ਸੁੱਖ,
ਮੈਂ ਤੁਹਾਡੇ ਵੱਲ ਆਈ ਆ, ਮੈਂ ਕਿਹਾ ਹੈ ਬਾਹਰ ਕੋਈ ਦਿਖਦਾ ਹੀ ਨਹੀਂ ਹੈ।
ਬਹਿ ਜਾ।
ਤੇ ਮੇਰੀ ਗੱਲ ਸੁਣੋ, ਪੈਲੀ ਬੰਨੇ ਦਾ ਕਰ ਲਿਆ ਜੇ ਪਤਾ ਫਿਰ?
ਹਾਂ। ਮੁੰਡੇ ਤੁਸੀਂ ਉੱਥੇ ਹੋ ਜਾਓ ਤੇ ਮ- ਉਹ ਇੱਥੇ ਹੋ ਜਾਂਦੀ।
ਚੱਲ।
ਮੈਂ ਕਿਹਾ ਦੱਸੋ ਮੈਨੂੰ, ਪੈਲੀ ਬੰਨੇ ਦਾ ਕਰ ਲਿਆ ਜੇ ਪਤਾ?
ਪੈਲੀ ਬੰਨੇ ਦਾ ਨਹੀਂ ਕੀਤਾ ਹਜੇ ਪਤਾ ਇਹਨਾਂ ਨੇ।
ਹਾਏ ਤੇ ਭਾਜੀ ਕਰ ਲੈਣਾ ਸੀ ਮੈਂ ਤੇ ਆਖ।
ਉਹ ਮੈਂ ਕਰ ਲੈਣਾ ਫੋਨ ਤੇ, ਪਤਾ ਹੈਗਾ ਮੈਨੂੰ ਯਾਦ ਉੱਥੇ ਪਿੰਡ ਦਾ।
ਆਹੋ।
ਚੱਲ ਫਿਰ ਕਰ ਲੋ ਤੇ ਸਵੇਰੇ ਇਦਾਂ ਕਰਦੇ ਆ ਵੀ ਫਿਰ ਕਰ ਲੈਂਦੇ, ਨਾਲੇ ਮੈਂ ਘਰ ਬਾਹਰ ਵਿਖਾ ਆਉਣੀ, ਨਾਲੇ ਤੁਹਾਨੂੰ ਮੈਂ ਮੁੰਡਾ ਵਿਖਾ ਆਉਂਦੀ ਆ, ਤੇ ਜੇ ਪਸੰਦ ਆ ਜੂ ਤਾਂ ਉੱਥੇ ਰੁਪਈਆ ਰੱਖ ਦਿਓ, ਐਵੇਂ ਠਾਕੇ ਦੇ ਖਰਚੇ ਪਾਉਣ ਨਾਲੋਂ।
ਹੂੰ। ਮੈਂ ਤੇ ਕਹਿਣ ਡਈ ਮੈਂ ਤੇ ਕਹੀ ਜਾਨੀ ਆ ਵੀ ਘਰ ਬਾਹਰ ਵੇਖ ਲੋ, ਇਹ ਕਹਿੰਦੇ ਅਸੀਂ ਸਿੱਧੇ ਜਾਣਾ ਨਹੀਂ। ਮੈਂ ਤੇ ਬਥੇਰਾ ਸੁੱਖ ਸਮਝਾ ਸਮਝੂ ਕੇ ਵੇਖ ਲਾ, ਹੁਣ ਤੂੰ ਵੇਖ ਲਾ।
ਚੱਲ ਪੈਲੀ ਦਾ ਪਤਾ ਪੈਲੀ ਦਾ ਪਤਾ ਮੈਂ ਕਰ ਲੈਣਾ ਵਾ
ਨਾਲੇ
ਹਮ।
ਤੇ ਘਰ ਫਿਰ ਵਿੱਚ ਘਰ ਜਾ ਕੇ ਵੇਖਨੇ ਆਗੇ ਸਭ ਕੁਝ।
ਆਹੋ ਤੇ ਘਰ ਜਾ ਕੇ ਵੇਖ ਲਓ, ਪਸੰਦ ਆ ਜੂ ਤੇ ਉੱਥੇ ਹੀ ਤਲੀ ਤੇ ਰੁਪਈਆ ਰੱਖ ਦਿਓ ਕਿ ਨਹੀਂ?
ਚੱਲ ਸ਼ੁਕਰ ਆ। ਆਹੋ ਕੇ
ਐਡੀ ਛੇਤੀ?
ਤੇ ਲੈ ਦਸ ਰੁਪਈਆ ਰੱਖਣ ਫੇਰ ਜਾਵਾਂਗੇ ਮੁੰਡੇ ਤੇ, ਅਗਲੇ ਦਾ ਕਿੰਨਾ ਖਰਚਾ ਹੋ ਜਾਂਦਾ ਵਾ।
ਯਾਰ ਸੁੱਖ, ਉਹਨਾਂ ਨੂੰ ਦੱਸ ਦੀ ਰੁਪਈਆ ਰਖਾਉਣਾ ਆਪਾਂ।
ਤੇ ਨਾਲੇ ਕੰਮ ਨਿਬੜੂਗਾ। ਨਹੀਂ ਨਹੀਂ ਭਾਜੀ, ਉਹ ਮੈਂ ਕਾਹਤੋਂ ਦੱਸਣਾ ਵਾ, ਬਾਕੀ ਤੁਸੀਂ ਮੁੰਡੇ ਦਾ ਸੁਭਾਅ, ਉਹਦੀ ਮਾਂ ਦਾ ਸੁਭਾਅ ਤੇ ਘਰ ਬਾਰ ਐ ਵੇਖ ਜਾਂਚ ਲਿਓ, ਜੇ ਤੁਹਾਨੂੰ ਉੱਥੇ ਪਸੰਦ ਆ ਜੂਗੀ ਉਹਨਾਂ ਦੀਆਂ ਵੀ ਗੱਲਾਂ ਬਾਤਾਂ ਸਾਰੀਆਂ ਤੇ ਰੁਪਈਆ ਰੱਖ ਦਿਓ।
ਤੈਨੂੰ ਪਤਾ ਹੀ ਹੈ, ਘਰ ਬਾਰ ਵੇਖਣੇ ਪਏ ਧੀਆਂ ਵਾਲਿਆਂ ਨੂੰ।
ਆਹੋ ਨਹੀਂ ਨਹੀਂ, ਬਾਕੀ ਪੈਲੀ ਦਾ ਵੀ ਤੁਸੀਂ ਐ ਬੇਸ਼ੱਕ ਪਤਾ ਕਰਾਓ ਸਾਰਾ ਆਪਣਾ ਤਸੱਲੀ ਨਾਲ।
ਆਹ ਤੇ ਆਪਾਂ ਫਿਰ ਦੋਵੇਂ ਜਾਵਾਂਗੇ ਹੈਂ।
ਜਾਵਾਂਗੇ ਦੋਵੇਂ ਹੀ ਫਿਰ ਕੇ, ਹੁਣ ਕੁੜੀ ਥੋੜਾ ਨਾਲ ਲੈ ਜਾਣੀ ਆ।
ਆਹੋ ਨਹੀਂ ਨਹੀਂ ਠੀਕ ਹੈ, ਕੋਈ ਨਹੀਂ।
ਆਹੋ, ਤੇ ਹੋਰ ਕਿਸੇ ਨੂੰ ਤੇ ਨਾਲ ਕੀ ਖੜਨਾ ਵਾ, ਸਗੋਂ ਨਿਆਣੇ ਵੀ ਘਰੇ ਛੱਡ ਜਾਂਗੇ ਆਪਣੇ।
ਚੱਲ ਜੇ ਆਪਾਂ ਦੋਵੇਂ ਨਾ ਕਰ ਲਾ ਸਲਾਹ, ਤੂੰ ਟਾਈਮ ਟੂਮ ਲਾ ਲਾ।
ਆਹੋ ਤੁਸੀਂ ਪੈਲੀ ਦਾ ਪਤਾ ਕਰ ਲਓ ਤੇ ਫਿਰ ਆਪਾਂ ਸਵੇਰ ਦਾ ਦੱਸ ਦਿਓ ਮੈਂ ਤੁਹਾਨੂੰ।
ਹੂੰ।
ਚੱਲ ਮੈਂ ਕਰਦਾ ਫੋਨ ਤੇ।
ਦੀਦੀ ਤੁਹਾਨੂੰ ਕੀ ਗੱਲ ਹੋਈ ਹੈ? ਤੁਸੀਂ ਬੜਾ ਮੂੰਹ ਸਜਾਇਆ ਜੇ।
ਅੜੀਏ ਗੱਲ ਕੀ ਹੋਣੀ ਆ, ਆਪਣੀ ਭੈਣ ਵੇਖ ਲੈ ਇਹਨੂੰ ਚੰਗੀ ਲੱਗਦੀ ਆ ਤੇ ਮੇਰੀ ਭੈਣ ਦਾ ਐਵੇਂ ਨਾਂ ਲਾਈ ਜਾਂਦਾ, ਇਹ ਭਾਨੀ ਮਾਰ ਦੇਣੀ ਉਹਨੇ ਤੇ ਉਹ ਕਰ ਦੇਣਾ ਜੇ ਕਰ ਦੇਣਾ।
ਹਾਂ
ਆਪ ਭਾਵੇਂ ਗੱਲ ਹੀ ਕਰਦਾ ਪਰ ਮੇਰੇ ਤਾਂ ਦਿਲ ਤੇ ਵੱਜਦੀਆਂ ਨਾ।
ਹਾਏ ਦੱਸ। ਤੇ ਹੋਰ ਦੱਸ ਹੈ ਤੇ ਭੈਣ ਆ, ਭੈਣਾਂ ਦੱਸ ਕਦੋਂ ਦੀਆਂ ਭਾਨੀ ਮਾਰਨ ਲੱਗ ਪਈਆਂ।
ਹਾਂ। ਮੈਂ ਤੇ ਕਹਿੰਨੀ ਆ ਵੀ ਜਿੱਦਾਂ ਦਾ ਮਰਜ਼ੀ ਉਹਨਾਂ ਨੂੰ ਕਹਿ, ਭਾਵੇਂ ਹੋਰ ਕਿਸੇ ਦਾ ਘਰ ਵਧੀਆ ਵਧੀਆ ਦਿਖਾ ਕੇ ਨਾ ਤੁਸੀਂ ਤੇ ਇਹਦਾ ਰਿਸ਼ਤਾ ਹੋ ਜੇ ਉੱਥੇ ਦਾ।
ਚਲੋ ਕੋਈ ਗੱਲ ਨਹੀਂ, ਉਹਦਾ ਪੈਲੀ ਬੰਨੇ ਦਾ ਕਰਾ ਲਓ ਪਤਾ।
ਹੂੰ। ਝੱਟ ਇੱਧਰ ਦੀਆਂ ਉੱਧਰ ਸੁੱਖ ਚੁਗਲੀਆਂ ਲਾ ਦਿੰਦੀ, ਝੱਟ ਹੀ ਲਾ ਦਿੰਦੀ, ਮਿੰਟ ਨਹੀਂ ਲੱਗਣ ਦਿੰਦੀ। ਇੱਥੇ ਮੈਂ ਆ ਚਾਦਰ ਹੀ ਵਿਛਾਉਣ ਡਈ ਸੀਗੀ, ਆ ਕੇ ਮੈਨੂੰ ਕਹਿੰਦੀ ਭਾਬੀ ਕੀ ਕਰਨ ਡਈ, ਤੇ ਮੈਂ ਗੱਲਾਂ ਕਰਦੀ ਰਹਿ ਗਈ ਤੇ ਉਹਨੇ ਜਾ ਕੇ ਬਾਹਰ ਚੁਗਲੀ ਵੀ ਲਾਤੀ।
ਨਾ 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 ਫਿਰ
ਮੈਂ ਮੈਂ ਮਗਰ ਹੀ ਗਈ ਤੇ ਉਹਨੇ ਉਹਨੇ ਚਿਰ ਨੂੰ ਚੁਗਲੀ ਲਾ ਕੇ ਤੇ ਅੰਦਰ ਨੂੰ ਆਉਂਦੀ, ਅੱਧੀਆਂ ਗੱਲਾਂ ਮੈਂ ਸੁਣ ਲਈਆਂ।
ਨਾ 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 ਫਿਰ ਚੁਗਲੀ ਲਾਉਣੋਂ ਰਹਿੰਦੀ ਨਹੀਂ ਉਹੀ ਗੱਲ। ਨਹੀਂ ਧੰਨ ਆ ਭੈਣਾ ਓਦਾਂ ਤੂੰ ਜਿਹੜੀ ਇੰਨਾ ਟਾਈਮ ਪਾਸ ਕਰਨ ਦੀ। ਉਹ ਕਹਿੰਦੇ ਨਾ ਸਿਆਣੇ ਵੀ ਜਿੰਨੀ ਇਹ ਨਿੱਕੀ ਓਨੀ ਤਿੱਖੀ ਆ, ਹੈ ਵੀ ਨਿੱਕੀ ਆ ਇਹ।
ਹੋਰ
ਸੱਚ ਹੀ ਕਹਿੰਦੇ ਵਾਕਿਆ ਸਿਆਣੇ, ਓਨੀ ਓਨੀ ਜ਼ਮੀਨ 'ਚ ਵਾ।
ਜਿੰਨੀ ਤਾਂਹ ਨੂੰ ਆ ਨਾ ਤੋਂ ਦੂਣੀ ਠਾਹ ਨੂੰ ਆ ਇਹ। ਆਹੋ।
ਕਿਤੇ ਸੋਹਣੀ ਨਾ ਲਵੇ।
ਪਟਾਕ ਪਟਾਕ ਗੱਲਾਂ ਕਰਦੀ ਆ ਫਿਰ ਮੈਨੂੰ।
ਹੋਰ ਕਿਤੇ ਮੇਰੇ ਵੱਲੋਂ ਹੀ ਨਾ ਚੁਗਲੀ ਲਾ ਦੇ ਉਹਨੂੰ ਭਾਜੀ ਨੂੰ, ਉਹ ਮੇਰਾ ਵੀ ਆਉਣਾ ਜਾ।
ਆਹੋ। ਤੇ ਫਿਰ ਫਿਰ ਮੈਂ ਇੱਧਰ ਨੂੰ ਹੋ ਗਈ ਤੇ ਮਗਰੋਂ ਈ ਈ ਕਰਕੇ ਤੇ ਗੱਲਾਂ ਕਰਨ ਦੀ, ਤੇ ਮੈਂ ਕਿਹਾ ਕਰੀ ਜਾ ਫਿਰ, ਮੇਰੀ ਕੀ ਸਿਹਤ ਤੇ ਅਸਰ ਵਾ।
ਮੈਂ ਤਾਂ ਵੀ ਡਰ ਡਰ ਕੇ ਤੇਰੇ ਨਾਲ ਗੱਲ ਕਰਨ ਡਈ ਵੀ ਕਿਤੇ ਭਾਜੀ ਨੂੰ ਮੇਰੀ ਨਾ ਚੁਗਲੀ ਲਾ ਦੇ, ਹੋਰ ਮੇਰਾ ਵੀ ਆਉਣਾ ਜਾਣਾ ਇੱਧਰੋਂ ਬੰਦ ਹੋ ਜੇ।
ਪਤਾ ਨੀ ਕਿਹੜੇ ਬੂਹੇ ਉਹਲੇ ਲੁਕੀ ਹੁੰਦੀ, ਕਿਹੜੀ ਦੇਖਦੀ ਆ।
ਹੈ ਵੀ ਤੇ ਛਿਪਕਲੀ ਆ।
ਤੇ ਹੋਰ ਉਹ ਤੁਰੀ ਫਿਰਦੀ ਆ ਭੈਣਾ।
ਵੇਖਿਆ ਇਧਰੋਂ ਨਿਕਲੀ ਆ, ਇੱਧਰ ਪੱਕਾ ਲਾ ਕੇ ਸੌਂਦੀ ਹੋਣੀ।
ਹਾਏ, ਭਾਵੇਂ ਇਹਨੇ ਮੇਰੀਆਂ ਗੱਲਾਂ ਸੁਣ ਲਈਆਂ ਹੁਣ ਤੇ।
ਤੇ ਤੇਰੇ ਨਾਲ ਕਿਹੜਾ ਰੁੱਸਣਾ ਇਹਨੇ, ਤੇਰੇ ਨਾਲ ਨੀ ਰੁੱਸਣਾ, ਵਿਚੋਲਣ ਵਾ ਫਿਰ ਵੀ ਉਹਦੀ ਤੂੰ।
ਤੇ ਪਵਾੜਾ ਪਾ ਦੇ। ਅੱਛਾ, ਮੈਂ ਤੇ ਆਖਿਆ ਭਾਵੇਂ ਪਵਾੜਾ ਪਾ ਦੇ।
ਨਾ ਨਾ, ਹੁਣ ਨੀ ਪਾਉਂਦੀ ਪੁਆੜੇ।
ਜੇ ਤੇ ਪਵਾੜਾ ਪਾਤਾ ਤੇ ਫੇਰ?
ਤੇ ਤੂੰ ਬੜਾ ਨਵਾਂ ਸੂਟ ਪਾ ਕੇ ਤੁਰੀ ਫਿਰਦੀ ਆਂ।
ਮੈਂ ਤੇ ਭੈਣਾ ਤਾਂ ਪਾ ਕੇ ਆਈ ਆ ਵੀ ਤੈਨੂੰ ਪਤਾ ਲੱਗ ਜੇ
ਅਮਰ, ਮੁੰਡਾ ਫੜ।
ਵੀ ਮੇਰੇ ਕੋਲ ਕਿਹੜੇ ਕਿਹੜੇ ਰੰਗ ਆ ਸੂਟਾਂ ਦੇ, ਤੇ ਕਿਤੇ ਤੁਸੀਂ ਰਲਦਾ ਮਿਲਦਾ ਨਾ ਸੂਟ ਲੈ ਜਾ, ਨਾਲੇ ਤੈਨੂੰ ਪਤਾ ਲੱਗੇ ਵੀ ਮੈਂ ਚੜ੍ਹਦੇ ਤੇ ਚੜ੍ਹਦਾ ਸੂਟ ਪਾਉਂਦੀ ਆ।
ਨਹੀਂ ਨੀ ਭੈਣਾ, ਹੋ ਜੇ ਇੱਕ ਵਾਰੀ ਤੂੰ ਕਰਾ ਸਹੀ, ਤੈਨੂੰ ਤਾਂ ਮੈਂ ਪੱਕਾ ਪੰਜ ਹਜ਼ਾਰ ਵਾਲਾ ਸੂਟ ਬਣਾ ਕੇ ਦਊਂ।
ਸੱਚੀ?
ਹੋਰ ਕੀ।
ਚੱਲ ਫੇਰ ਠੀਕ ਆ।
ਹਾਂ।
ਹਾਂ, ਤੇ ਹੁਣ ਤੇ ਮਾੜਾ ਜਿਹੜਾ ਸਵੇਰੇ ਪਾ ਕੇ ਜਾਣਾ ਉਹ ਮੇਰਾ ਸੂਟ ਵੱਖਰਾ ਵਾ। ਆ ਤਾਂ ਮੈਂ ਚੇਚਾ ਤੈਨੂੰ ਵਿਖਾਉਣ ਦੀ ਮਾਰੀ ਪਾ ਕੇ ਆਈ ਸੀ।
ਅੱਛਾ। ਨਹੀਂ, ਆ ਤੇ ਮੈਂ ਪਹਿਲਾਂ ਵੀ ਏਦਾਂ ਵੇਖਿਆ ਸੀਗਾ ਤੇ ਮੈਂ ਤੈਨੂੰ ਇਹ ਕ- ਲੈ ਦੱਸ, ਹੁਣ ਮੈਂ ਨਿਗਾਹ ਰੱਖਦੀ ਤੇਰੇ ਤੇ ਪੂਰੀ।
ਅੱਛਾ, ਵੇਖਿਆ ਸੀ? ਠੀਕ ਆ, ਚੱਲ ਫੇਰ।
ਹੋਰ ਕੀ ਜਨਾਨੀਆਂ ਨੇ ਵੇਖਣਾ ਹੁੰਦਾ।
ਆਹੋ, ਓਦਾਂ ਨਾ ਦੀਦੀ ਮੇਰੇ ਕੋਲ ਨਾ ਪੀਲੇ ਰੰਗ ਦਾ ਹੁਣ ਕੋਈ ਸੂਟ ਹੈ ਨਹੀਂ ਆ।
ਹਾਂ।
ਆਹੋ, ਵੇਖ ਲਈ ਜੇ।
ਚੱਲ ਕੋਈ ਨੀ, ਪੀਲਾ ਦੇ ਦਾਂਗੇ।
ਆਹੋ, ਵੇਖ ਲਿਓ। ਹਾਂ, ਚੱਲ ਫਿਰ ਮੈਂ ਜਾਵਾਂ ਹੁਣ।
ਹਾਂ। ਚੱਲ ਚੰਗਾ ਓਦਾਂ ਤੂੰ ਦੱਸਤਾ ਤੇ ਮੈਂ ਓਦਾਂ ਲੈਣਾ ਨਹੀਂ ਪੀਲਾ, ਮੈਂ ਕਹਿਣਾ ਵੀ ਐਵੇਂ ਫਿਰ ਕਹੂਗੀ ਅਗਲੀ ਵੀ ਚਲੋ ਵੀ ਮੱਛਰ ਦਾ ਥਾਂ ਦੇਤਾ ਮੈਨੂੰ।
ਨਹੀਂ ਨਹੀਂ, ਮੈਨੂੰ ਤੇ ਪੀਲਾ ਰੰਗ ਬੜਾ ਪਸੰਦ ਆ। ਅੱਗੇ ਤੇ ਮੇਰੇ ਕੋਲ ਕਿੰਨੇ ਹੀ, ਹੁਣ ਸਗੋਂ ਕੋਈ ਵੀ ਨਹੀਂ ਹੈਗਾ ਪੀਲੇ ਰੰਗ ਦਾ।
ਹਾਂ। ਅੱਛਾ।
ਹਾਂ, ਵੇਖ ਲਿਓ।
ਚੱਲ ਕੋਈ ਨੀ, ਤੂੰ ਰਿਸ਼ਤਾ ਨੇਪਰੇ ਚਾੜ ਇੱਕ ਵਾਰੀ ਤੇ ਤੈਨੂੰ ਮੈਂ ਭਾਵੇਂ ਪੀਲਾ ਛੱਡ ਕੇ ਤੇ ਭਾਵੇਂ ਸੰਤਰੀ ਲੈ ਲਈ ਮੇਰੇ ਕੋਲ, ਜਿਹੜਾ ਮਰਜ਼ੀ ਤੂੰ ਲੈ ਲਈ ਫਿਰ।
ਉਹ ਤੇ ਮੈਂ ਚੜਾ ਦੂੰਗੀ। ਮੈਨੂੰ ਲੱਗਦਾ ਰਿਸ਼ਤਾ ਹੋ ਗਿਆ ਨਾ ਦੀਦੀ, ਤੁਸੀਂ ਗੰਗਾ ਨਹਾਉਣ ਜਾਣਾ ਵਾ।
ਹਾਂ। ਹੋਰ ਕੀ ਆ।
ਹਾਂ, ਚੱਲ ਫਿਰ ਮੈਂ ਜਾਨੀ ਹੁਣ।
ਆਹ ਹਾਂ ਚੰਗਾ।
ਚੰਗਾ।
ਇਹਦਾ ਕਰਾ ਬਾਬਾ ਇੱਕ ਵਾਰੀ ਰਿਸ਼ਤਾ ਤੂੰ ਤੇ ਇਹ ਜਾਵੇ ਮੇਰੇ ਗਲੋਂ ਤੇ ਮੈਂ ਕਿਤੇ ਪਵਾਂ ਸਵਰਗ ਦੇ ਵਿੱਚ। ਏਦਾਂ ਤੇ ਬੜਾ ਔਖਾ ਈ ਓ। ਇਹਦੇ ਨਾਲੋਂ ਚੰਗੀ ਤੇ ਰੱਬਾ ਸੱਸ ਦੇ ਦਿੰਦਾ ਤੂੰ ਮੈਨੂੰ।
ਸੁੱਖ ਬੋਲਦੀ ਅਸਕੋ ਦੀ।
ਕਿਹਦਾ ਫੋਨ ਵੇ? ਹੱਥ ਨਾ ਕਰੀ ਜਾਂਦਾ ਵਾ।
ਹਾਂਜੀ ਹਾਂਜੀ। ਅੱਛਾ ਠੀਕ ਆ, ਕੱਲ ਨੂੰ ਪੱਕਾ?
ਕੀ ਆ, ਮੈਨੂੰ ਤਾਂ ਦੱਸ। ਓਹੋ,
ਉਹ ਮੰਮੀ ਗਈ ਮਾੜੀ ਜਿਹੀ ਬਾਹਰ ਨੂੰ ਤੇ ਮੈਂ ਫੋਨ ਤਾਂ ਗੱਲ ਕਰਨ ਡਿਆ ਸੀ। ਹਾਂ ਹਾਂ, ਮੈਂ ਜੋਬਣੀ ਆ। ਚਲੋ ਠੀਕ ਆ। ਹਾਂ
ਹੈ ਕਿਹਦਾ? ਮੇਰੇ ਨਾਲ ਤਾਂ ਗੱਲ ਕਰਾ।
ਹਾਂ ਹਾਂ, ਕੋਈ ਗੱਲ ਨਹੀਂ, ਆ ਜਾਓ ਆ ਜਾਓ। ਮੰਮੀ ਆਪਣਾ
ਹਾਂ, ਕਿਹਦਾ ਫੋਨ ਸੀ?
ਫੋਨ ਤੈਨੂੰ ਮੈਂ ਬਾਅਦ ਚ ਕਰਦਾ ਵਾਂ, ਹਨੇਰਾ ਹੋ ਚੱਲਿਆ ਵਾ ਤੇ ਮੈਂ ਮਾੜਾ ਮੋਡੀਫਾਈ ਹੋਵਾਂ।
ਹਾਂ, ਉਹ ਕੀ ਹੁੰਦਾ ਵਾ? ਮਰ ਜਾਣਿਆ, ਕਿਤਾ ਡੱਫ ਡੁੱਪ ਕੇ ਨਾ ਆ ਜੀ।
ਉਹ ਮੰਮੀ ਡੱਬ ਡੁੱਬ ਕੇ ਥੋੜੀ ਆ ਜਾਏ।
ਹਾਂ,
ਸੁੱਖ ਦਾ ਫੋਨ ਆਉਣ ਡਿਆ ਸੀ।
ਆ ਸੁੱਖ ਦਾ ਹੀ ਕੀ ਆਂਦੀ ਆ?
ਆਹੋ, ਉਹ ਆਂਦੀ ਕੱਲ ਨੂੰ ਵੇਖਣ ਵਾਲੇ ਆਉਣਾ, ਤੈਨੂੰ ਟਾਈਮ ਨਹੀਂ।
ਅੱਛਾ,
ਤੇ ਮੈਂ ਕਿਹਾ ਮਾੜਾ ਮੋਡੀਫਾਈ ਹੋਵਾਂ, ਵਾਲ ਵੂਲ ਕਟਾਵਾਂ ਤੇ
ਤੇ ਏਦਾਂ ਸਿੱਧਾ ਆਖਾਂ ਮੈਨੂੰ ਮਰ ਜਾਣਾ।
ਤੈਨੂੰ ਨਹੀਂ ਪਤਾ ਲੱਗਣਾ
ਹੋਰ ਹੀ ਅੰਗਰੇਜ਼ੀਆਂ ਬੋਲਦਾ ਮੇਰੇ ਗਾੜੀ, ਹੁਣ ਕਿੰਨਾ ਇਹਨੂੰ ਚਾ ਚੜਿਆ।
ਮੰਮੀ। ਅਗਲੇ ਅਗਲੇ ਆਉਣਗੇ ਤਾਂ ਤੂੰ ਵੀ ਉਹਨੂੰ ਕਹੋਗੀ ਮੇਰਾ ਮੁੰਡਾ ਇਦਾਂ ਬੋਲਦਾ ਅੰਗਰੇਜ਼ੀ। ਕੱਲ ਤਿਆਰ ਹੋ, ਵਾਲ ਵੂਲ ਕਟਾਉਣ ਗਿਆ ਜਦੋਂ।
ਤੂੰ ਵੀ ਨਾ ਆਵੇ ਨਾ ਉਹਨਾਂ ਨਾਲ ਬੋਲੀ ਜਾਈ, ਆਖਣਾ ਮੁੰਡਾ ਸਦਾਈ ਹੈ।
ਉਹ ਨਹੀਂ ਮੰਮੀ, ਮੈਂ ਨਹੀਂ ਬੋਲਦਾ।
ਆਹੋ,
ਹਾਂ, ਤੂੰ ਆਪੇ ਗੱਲ ਕਰੀ।
ਗੱਲ ਤਾਂ ਮੈਂ ਹੀ ਕਰੂੰਗੀ, ਤੂੰ ਨਾ ਇਹੋ ਜਿਹੀਆਂ ਨਾ ਵਿੱਚ ਗੱਲਾਂ ਮਾਰੀ ਜਾਈ ਤੇ ਮੈਂ ਤੈਨੂੰ ਪੁੱਛਣ ਡੈ ਪਊਂਗੀ।
ਤੇ ਅਗਲੇ ਆਖਣਗੇ ਦੋਵੇਂ ਸਦਾਈ ਮਾਂ ਪਿਓ, ਮਾਂ ਤੇ ਪੁੱਤ।
ਇਹ ਤੇ ਗੱਲ ਤੇਰੀ ਸਹੀ ਹੈ। ਚੱਲ ਮੇਰੀ ਗੱਲ ਸੁਣ, ਉਹ ਕੱਲ ਆਓ ਤੇ ਕੱਲ ਵੇਖਦੀ ਜਾਊਗੀ।
ਹਾਂ ਹਾਂ
ਹੁਣ ਤੇ ਮੈਂ ਬਾਬੂ ਕਟਾਵਾਂ।
ਕਟਾਇਆ ਫਿਰ ਐਵੇਂ ਨਿੱਕੇ ਕਰਨਾ ਬਹੁਤੇ ਕਰਵਾਮ ਵੀ ਬੁਰੇ ਲੱਗਣ ਨੂੰ।
ਮੰਮੀ ਨਾਲੇ ਮੇਕਅਪ ਕਰਾਉਣਾ ਨਾ, ਉਹ ਕਹਿੰਦੇ ਬਲੀਚ ਬਲੂਚ ਲਾਈਏ ਨਾ, ਉਹਦਾ ਰੰਗ ਨਿਖਰਦਾ ਵਾ।
ਰੰਗ ਨਿਖਰਦਾ, ਕਿੱਡਾ ਕੰਜਰਖਾਨਾ ਪਾਇਆ ਵਾ।
ਮੰਮੀ ਤੈਨੂੰ ਨਹੀਂ ਪਤਾ ਅੱਜ ਕੱਲ ਦੇ ਫੈਸ਼ਨਾਂ ਦਾ।
ਫੈਸ਼ਨਾਂ ਦਾ ਨਹੀਂ ਪਤਾ ਬਹੁਤਾ ਨਾ ਮੂੰਹ ਮੱਛ ਲਾ ਕੇ ਆ ਜੀ।
ਨਹੀਂ ਜਦ ਸਲਾਹ ਕੇ ਮੈਂ ਕਰ ਤੂੰ ਮੰਮੀ ਗੱਲਾਂ ਪਤਾ ਨੀ ਕਿੱਦਾਂ ਦੀ ਕਰਦੀ ਆ। ਕਦੀ ਕਰਦ ਫਰੀ ਉਹਨਾਂ ਨੇ, ਉਹਨਾਂ ਤੇ ਟੂਬ ਟਾਪ ਲਾ ਕੇ ਮੈਨੂੰ ਨਿਖਾਰ ਦੇਣਾ ਵਾ।
ਚੱਲ ਜਾ ਫਿਰ ਟਾਈਮ ਨਾਲ ਆਵੀਂ।
ਤੇ ਮੈਂ ਆ ਗਿਆ ਟਾਈਮ ਨਾਲ, ਚੰਗਾ ਤੂੰ ਰੋਟੀ ਰਾਟੀ ਲਾ ਕੇ ਰੱਖ ਮੇਰੇ ਵਾਸਤੇ।
ਆਹੋ ਮੈਂ ਵੇਂਦੀ ਨਾ ਰਵਾਂ ਮੂੰਹ ਚੁੱਕ ਕੇ।
ਨਹੀਂ ਨਹੀਂ ਮੈਂ ਆ ਗਿਆ ਆ ਗਿਆ
ਆਹੋ ਛੇਤੀ ਆਵੀਂ।
ਆ ਗਿਆ ਆ ਗਿਆ।
ਹੋਰ ਪੁੱਠੇ ਕੰਮ ਕਰਦਾ ਫਿਰਦਾ ਵਾ। ਮੈਂ ਆਖਿਆ ਖਨੀ ਕੀ ਕਰਾਉਣਾ, ਮੋਡੀਫਾਈ ਕਰਾ।
ਅਮਰਜੀਤ ਹੁਣ ਚਾਹ ਰੱਖ ਲਾ ਤੇ ਏਦਾਂ ਕਰ ਸੁੱਖ ਵਾਸਤੇ ਵੀ ਪਾਣੀ ਪਾਣੀ
ਹਾਂਜੀ ਠੀਕ ਹੈ ਭਾਬੀ ਜੀ, ਪਾਉਣ ਲੱਗੀ ਸਾਰਿਆਂ ਨੂੰ ਪਾ।
ਚੰਗਾ। ਤੇ ਆਹ ਜਿਹੜੇ ਭਾਂਡੇ ਰਹਿ ਗਏ ਈ ਆਉਂਦਿਆਂ ਨੂੰ ਮੇਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈ ਤੇ ਨਿਆਣੇ ਜੋ ਜੋ ਮੰਗਣਗੇ ਉਹਨਾਂ ਨੂੰ ਬਣਾ ਬਣਾ ਕੇ ਤੇ ਦਿੰਦੀ ਰਵੀਂ, ਤੇ ਇਹ ਨਾ ਹੋਵੇ ਵੀ ਨਿਆਣੇ ਬਾਹਰ ਤੁਰੇ ਫਿਰਨ।
ਠੀਕ ਹੈ ਭਾਬੀ।
ਚੰਗਾ
ਠੀਕ ਹੈ ਭਾਬੀ ਜੀ।
ਠੀਕ ਠੀਕ ਨਾ ਕਰਦੀ।
ਨਹੀਂ ਮੈਂ ਕਰ ਦੂੰਗੀ ਕੰਮ, ਮੈਂ ਸਾਰਾ ਕਰ ਦੂੰਗੀ ਅੱਜ ਤੇ ਮੈਂ ਸਾਰਾ ਕੰਮ ਕਰ ਦੂੰਗੀ।
ਆਹੋ ਮੈਨੂੰ ਪਤਾ ਵਾ ਅੱਜ ਖੁਸ਼ੀ ਖੁਸ਼ੀ ਦੇ ਵਿੱਚ ਇਹ ਨਾ ਹੋਵੇ ਵੀ ਤੂੰ ਇੱਥੇ ਸੁਪਨੇ ਵੇਖਣ ਦੀ ਹੋਵੇਂ ਤੇ ਨਿਆਣੇ ਮੇਰੇ ਬਾਹਰ ਫਿਰਨ ਡੇ ਹੋਣ।
ਨਹੀਂ ਨਹੀਂ ਮੈਂ ਖਿਆਲ ਰੱਖੂੰਗੀ ਭਾਬੀ, ਤੁਸੀਂ ਚੱਲੇ ਤੇ ਹੈਗੇ ਹੁਣ ਮੇਰਾ।
ਆਹੋ
ਹਾਏ ਭਾਬੀ ਬੜੀ ਖੁਸ਼ੀ ਹੋਣੀ ਹੈ ਦਿਲ ਦੇ ਵਿੱਚ।
ਹੋਣ ਡਈ ਮੈਨੂੰ ਰਾਤ ਦਾ ਗੁੱਸਾ ਬੜਾ ਹੀ ਤੇਰੇ ਤੇ ਓਦਾਂ।
ਭਾਬੀ ਨਿੱਕੀ ਨਿੱਕੀ ਗੱਲ ਤੇ ਯਾਰ ਤੁਸੀਂ ਗੁੱਸਾ ਕਰਦੇ ਰਹਿੰਦੇ ਹੋ।
ਨਿੱਕੀ ਗੱਲ ਨਹੀਂ ਸੀ ਅਮਰਜੋਤ, ਇਹੋ ਲੜਾਈ ਆ ਤੇਰੀ ਤੇ ਮੈਂ ਹੀ ਤੈਨੂੰ ਮਿਲਣਾ ਵਰਤਣਾ ਵਾ ਕੱਲ ਨੂੰ, ਹੋਰ ਕਿਸੇ ਨੇ ਨਹੀਂ ਆਉਣਾ, ਨਾ ਹੀ ਤੇਰੀ ਮਾਂ ਨੇ ਮੜੀਆਂ ਚ ਉੱਠ ਕੇ ਹੀ ਆਉਣਾ ਈ।
ਉਹ ਤੇ ਹਾਏ ਭਾਬੀ ਉਹ ਤੇ ਮੈਨੂੰ ਪਤਾ ਵਾ।
ਆਹੋ ਉਹ ਸਗੋਂ ਹੁੰਦੀ ਤੇ ਮੈਨੂੰ ਸਗੋਂ ਸੁੱਖ ਹੋਣਾ ਸੀਗਾ।
ਉਹ ਤੇ ਹੈਗੀ ਗੱਲ ਭਾਬੀ, ਉਹ ਤੇ ਗੱਲ ਮੈਂ ਸਮਝਦੀ ਤੁਹਾਡੀ ਗੱਲ ਨੂੰ।
ਉਹ ਯਾਰ ਕੀ ਰੌਲੀ ਪਾਈ ਆ, ਰੋਟੀ ਲਿਆ, ਅੱਗੇ ਲੇਟ ਹੋਣ ਡੇ ਆ। ਇਹ ਜਨਾਨੀਆਂ ਵੀ ਰੌਲਾ ਪਾਉਣ ਜੋਗੀਆਂ ਹੀ ਆ।
ਵੇਖ ਲੈ ਐਡੀ ਵੱਡੀ ਇਹਦੀ ਮਾਂ ਨੂੰ ਮੈਂ ਗੱਲ ਕਹਿਤੀ ਆ, ਪਰ ਕਿਤੇ ਹੈ ਏਦਾਂ ਹੱਸਣ ਡਈ ਆ, ਇੰਨਾ ਚਾਅ ਕਿਤੇ ਕੁੜੀ ਨੂੰ ਵਿਆਹ ਦਾ।
ਹੋ ਗਈ ਤਿਆਰ?
ਮੈਂ ਹਾਂਜੀ ਮੈਂ ਤਿਆਰ ਹੀ ਆ, ਬਸ ਸੁੱਖ ਆ ਜੇ ਤੇ ਮੈਂ ਚੁੰਨੀ ਲੈਣੀ ਆ ਤੇ ਜੁੱਤੀ ਪਾਉਣੀ।
ਹੂੰ
ਚਲੋ ਫਿਰ।
ਕੀਤਾ ਫੋਨ ਸੁੱਖ ਨੂੰ?
ਆਹੋ ਬਸ ਆਉਣੀ ਵਾਲੀ ਹੋਣੀ।
ਹਾਂ ਚਲ ਠੀਕ ਹੈ।
ਤੇ ਜਾਂ ਉਹ ਕਹਿੰਦੀ ਸੀਗੀ ਵੀ ਏਦਾਂ ਕਰਿਓ ਵੀ ਗੱਡੀ ਲੈ ਕੇ ਆ ਜਾਓ ਤੇ ਮੈਨੂੰ ਘਰੋਂ ਹੀ ਚੁੱਕ ਲਓ।
ਯਾਰ ਰਾਹ 'ਚ ਹੀ ਪੈਂਦਾ ਉੱਥੇ ਲੈਣੇ।
ਆਹੋ ਤੇ ਫਿਰ ਉੱਥੇ ਲੈ ਲੈਨੇ, ਫਿਰ ਤੁਰੋ ਤੁਸੀਂ ਬਸ।
ਹੂੰ ਮੈਂ ਰੋਟੀ ਖਾ ਲਾਂ ਬਸ ਦੋ। ਉੱਥੇ ਕੁੜੀ ਦੇ ਘਰੋਂ ਜੇ ਖਾਈ ਜਾਣੀ ਨਾ ਕੋ।
ਆਓਗੇ ਪਾਣੀ ਫਿਰ ਪਾਣੀ ਪੀਵਾਂਗੇ ਕਿ ਨਹੀਂ ਪੀਵਾਂਗੇ?
ਪਹਿਲਾਂ ਵੇਖਾਂਗੇ ਫਿਰ। ਲੂਣ
ਤੇ ਜੇ ਅਗਲੇ ਜਾਂਦਿਆਂ ਨੇ ਉਹ ਰੱਖ ਤੇ ਲਿਆ ਆਲੇ ਚ ਪੀਓ ਪਾਣੀ ਤੇ ਫਿਰ ਕੀ ਕਵਾਂਗੇ?
ਕਈ ਬੜੀ ਸ਼ੈਤਾਨ ਹੁੰਦੀ ਜਾਂਦੇ ਲੂਣ ਰੱਖ ਦਿੰਦੇ, ਲੂਣ ਖਾ ਕੇ ਆਰਾਮ ਨਾਲ ਕਰਨਾ।
ਅੱਛਾ ਕੀ ਮੱਠੀਆਂ ਮੁੱਠੀਆਂ ਰੱਖਣਗੇ ਫਿਰ?
ਪਤਾ ਨੀ ਕੀ ਰੱਖਣਾ।
ਹਾਂ
ਚੱਲ ਲੈ ਚੁਣੀ ਜਾਣੀ ਲਈ।
ਬਸ ਤੁਸੀਂ ਖਾ ਲਓ ਰੋਟੀ ਕਿ ਮੈਂ ਪਹਿਲਾਂ ਹੀ?
ਬੱਚੇ ਘਰੇ ਨਾ?
ਚੱਲ ਮੈਂ ਵੇਖ ਲਾਂ ਉਹਨਾਂ ਨੂੰ, ਨਿਆਣਿਆਂ ਨੂੰ ਸਮਝਾ ਲਾਂ।
ਚੰਗਾ।
ਚੱਲ ਠੀਕ।
ਕਿਉਂ ਘਰ ਵੜਨ ਨੂੰ ਕਿਉਂ ਨਹੀਂ ਜੀ ਕਰਦਾ ਤੇਰਾ?
ਆਹੋ, ਫਿਰ ਨਿਆਣੇ ਦਾ ਕੋਈ ਥੋੜ੍ਹਾ ਪਤਾ ਲੱਗੇ ਪਹੁੰਚ ਗਿਆ ਵਾ, ਕਿੱਦਾਂ ਵਾ, ਕਿੱਥੋਂ ਵਾ, ਕੀ ਕਰਦਾ ਵਾ, ਫੇਰ ਹੀ ਮੈਨੂੰ ਕੋਈ ਸਮਝ ਲੱਗੇ ਮੈਨੂੰ।
ਦੰਦਰ, ਬਾਬੇ ਨੇ ਕਿਰਪਾ ਕਰ ਦੇਣੀ ਆ, ਤੂੰ ਨਾ ਫਿਕਰ ਕਰ, ਕੋਈ ਨਹੀਂ।
ਟੈਨਸ਼ਨ ਹੀ ਖਾਈ ਜਾਂਦੀ ਆ।
ਇਹ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਉਹ ਹਰ ਇੱਕ ਦੀਆਂ ਸੁਣਦਾ, ਕੀ ਗੱਲ ਸਾਡੀ ਨਾ ਸੁਣੂਗਾ?
ਹੁਣ ਤੁਹਾਡੇ ਸਾਹਮਣੇ ਕਿਹੜੀ ਚੀਜ਼ ਦਾ ਘਾਟਾ ਵਾ? ਐਡਾ ਘਰ ਬਣ ਗਿਆ, ਸਭ ਕੁਝ ਵਧੀਆ ਬਣ ਗਿਆ, ਹੋਰ ਸਾਨੂੰ ਚਾਹੀਦਾ ਵੀ ਕੀ ਸੀ?
ਚੱਲ ਬੂਹਾ ਖੋਲ ਹੁਣ। ਵਾਹਿਗੁਰੂ।
ਬੂਹਾ ਤੇ ਮੈਂ ਖੋਲੂੰਗੀ।
ਹਾਂ, ਬੜੀ ਹੈ।
ਇੰਨੀਆਂ ਸੁੱਖਣਾ ਸੁੱਖ ਸੁੱਖ ਕੇ ਸੁੱਖ ਸੁੱਖ ਕੇ ਜੇ ਮਹਾਰਾਜ ਅਜੇ ਵੀ ਸਾਡੀ ਨਾ ਸੁਣੇ ਤਾਂ ਮਾੜੀ ਗੱਲ ਵਾ।
ਨਹੀਂ, ਸੁਣੂਗਾ ਸੁਣੂਗਾ, ਤੂੰ ਨਾ ਫਿਕਰ ਕਰ, ਚਿੰਤਾ ਨਾ ਕਰ। ਵੇਖੀ ਹੁਣ ਆ ਜਾਣਾ ਥੋੜੇ ਦਿਨਾਂ ਤੱਕ ਤੈਨੂੰ ਫੋਨ ਵੀ ਮੈਂ ਪਹੁੰਚ ਗਿਆ ਹਾਂ।
ਉਹ ਦਿਨ ਹੋਊਗਾ ਕਰਮਾਂ ਭਾਗਾਂ ਵਾਲਾ, ਉਹ ਘੜੀ ਸੁਲੱਖਣੀ ਹੋਊਗੀ ਜਦੋਂ ਮੇਰੇ ਪੁੱਤ ਦਾ ਫੋਨ ਆ ਜਾਊ ਵੀ ਮੰਮੀ ਮੈਂ ਪਹੁੰਚ ਗਿਆ ਵਾਂ।
ਇਹੋ ਜੀ ਗੱਲ ਨਹੀਂ ਕੋਈ ਗੱਲ ਵੀ ਹੈਗੀ। ਜੋਬਨ ਹੋਣੀ ਵੀ ਨਹੀਂ ਕੋਈ ਦਿਖਣ ਡਿਆ।
ਆ ਜਾਓ ਤੁਸੀਂ, ਇੱਥੇ ਹੀ ਹੋਣਗੇ ਉਹ ਵੀ ਗੇ।
ਮੋਟਰਸਾਈਕਲ ਲੈ ਆਵਾਂ ਘਰ? ਜਾਂ ਰਹਿਣ ਦੇਣਾ, ਮੈਂ ਮੁੜ ਕੇ ਜਾਣਾ ਬਾਜ਼ਾਰ ਨੂੰ ਜਾਣਾ, ਫਿਰ ਖੜਨਾ।
ਲੈ ਆਓ। ਚੰਗਾ।
ਲੈ ਚਾਚੀ ਚਾਚੀ ਆ ਗਏ ਆ, ਵਧੀਆ ਹੋ ਗਿਆ ਤੇ ਚਲੋ ਮੈਂ ਕਰਦਾ ਮਾਤਾ ਨਾਲ ਗੱਲ। ਹੂੰ, ਹੁਣੇ ਕਰਦਾ ਮਾਤਾ ਨਾਲ ਗੱਲ। ਮੰਮੀ।
ਹਾਂ ਪੁੱਤ।
ਉਹ ਚਾਚੀ ਚਾਚੀ ਅੱਜ ਆ ਗਈ।
ਲੈ ਦੱਸ, ਅੱਜ ਆ ਗਏ ਆ?
ਆਹੋ।
ਤੈਨੂੰ ਪਤਾ ਵੇਖ ਕੇ ਆਇਆ?
ਆਹੋ, ਮੋਟਰਸਾਈਕਲ ਲੱਗਾ ਵਾ, ਹੁਣੇ ਅੰਦਰ ਗਏ।
ਅਹੇ ਉਹਨਾਂ ਅੱਜ ਹੀ ਆਉਣਾ ਹੈਗਾ।
ਚਲ
ਸਾਡੇ ਤੇ ਪ੍ਰਾਹੁਣੇ ਆਉਣ ਲੱਗੇ ਹੈਗੇ ਤੇ ਜਾਂ ਪ੍ਰਾਹੁਣੇ ਹੋ ਕੇ ਚੱਲ ਜਾਂਦੇ ਤੇ ਫੇਰ ਆ ਜਾਂਦੇ।
ਉਹ ਚੰਗਾ ਹੋ ਗਿਆ ਆ ਗਏ ਆ।
ਕਿਉਂ?
ਉਹ ਘਰ ਮੈਂ ਉਹਨਾਂ ਦੇ ਘਰ ਉੱਥੇ ਬਿਠਾ ਕੇ ਉੱਧਰ ਚਾਹ ਪਾਣੀ ਪਿਆਲ ਦਾਂਗੇ।
ਨਾ ਪੁੱਤ, ਤੇਰਾ ਦਿਮਾਗ ਫਿਰਿਆ ਵਾ।
ਉਹ ਟੋਰ।
ਅੱਜ ਤੇ ਅਸੀਂ ਆਹ ਕੋਠੀ ਵਿਖਾਲ ਦਾਂਗੇ ਤੇ ਜਿੱਥੇ ਕੁੜੀ ਨੇ ਰਹਿਣਾ ਵਾ ਮੁੜ ਕੇ ਉਹਦੇ ਭੈਣ ਭਰਾਵਾਂ ਨਹੀਂ ਆਉਣਾ ਇੱਥੇ, ਤੇ ਆਖਣਗੇ ਕਿਸੇ ਦੀ ਵਿਖਾਲਤੀ, ਹੁਣੇ ਤੂੰ ਝੂਠ ਬੋਲੀ ਜਾਂਦਾ ਵਾ।
ਮੰਮੀ ਹੁਣ ਕੋਣ ਕੁਛ ਕਰਨਾ ਹੀ ਪੈਣਾ ਵਾ।
ਨਹੀਂ ਪੁੱਤ, ਉਹਨਾਂ ਜੇ ਕਰਨਾ ਵਾ ਤਾਂ ਉਹਨਾਂ ਸਾਡੇ ਘਰ 'ਚ ਇੱਥੇ ਕਰ ਜਾਣਾ, ਅਸੀਂ ਨਾ ਕੋਠੀ ਪਾਵਾਂਗੇ। ਅਸੀਂ ਵੀ ਕੋਠੀ ਪਾਵਾਂਗੇ, ਤੇਰਾ ਵਿਆਹ ਕਰਕੇ ਤੇ ਮੈਂ ਕੋਠੀ ਪਾ ਕੇ ਦਊਂ ਤੈਨੂੰ ਵਧੀਆ।
ਹਾਂ।
ਆਹੋ, ਅਸੀਂ ਸੋਹਣੀ ਕੋਠੀ ਪਾਵਾਂਗੇ ਆਪਣੀ।
ਮੈਂ ਤਾਂ ਕਿਹਾ ਚਾਚੇ ਨਾਲ ਸਲਾਹ ਕਰ ਲੈਣਾ ਚੱਲ।
ਨਹੀਂ, ਸਲਾਹ ਨਹੀਂ ਕਰਨੀ। ਉਹਨਾਂ ਮੁੰਡਾ ਬਾਹਰ ਘੱਲਿਆ, ਸਾਨੂੰ ਦੱਸਿਆ?
ਆਹੋ, ਤੈਨੂੰ ਤਾਂ ਦੱਸਿਆ ਹੈ।
ਆਹੋ, ਤੇ ਤੈਨੂੰ ਦੱਸਿਆ ਸੀ?
ਨਹੀਂ, ਮੈਨੂੰ ਦੱਸਿਆ ਉਦੋਂ ਜਦੋਂ ਤੁਰਨ ਲੱਗਾ।
ਲੈ ਤੇ ਮ- ਇਹ ਤੇਰਾ ਤਾਂ ਫੇਰ ਇਹ ਸਾਕ, ਜੇ ਕਿਤੇ ਤੇਰਾ ਚਾਚਾ ਉਹਨਾਂ ਨੂੰ ਟੱਕਰ ਗਿਆ ਨਾ, ਮੈਂ ਤਾਂ ਨਹੀਂ ਕਿਤੇ ਮੱਥੇ ਨਾ ਲੱਗੀ।
ਹਾਂ। ਅੱਛਾ।
ਜੇ ਟੱਕਰ ਗਿਆ ਤੇ ਉਹਨੇ ਤੇ ਕਈ ਗੱਲਾਂ ਕਰਨੀਆਂ, ਛੱਤੀ ਗੱਲਾਂ ਕਰਨੀਆਂ, ਕੀ ਪਤਾ ਰਿਸ਼ਤਾ ਫਿਰ ਹੋਣਾ ਕਿ ਨਹੀਂ ਹੋਣਾ ਤੇਰਾ। ਤੇ ਤੂੰ ਓਹਲਾ ਹੀ ਰਹਿਣ ਦੇ।
ਮੰਮੀ ਜੀ ਤਾਂ ਮੇਰੇ ਚਾਚਾ ਇੱਕੋ ਜਿਹਾ ਉਹਨਾਂ ਨੇ ਕਰਨਾ ਹੀ ਆ।
ਕੀ ਕਰਨਾ?
ਰਿਸ਼ਤਾ।
ਨਹੀਂ ਕਰਨਾ ਤੇ ਉਹਨਾਂ ਨੇ ਤੇਰਾ ਮੇਜ਼ ਤੇ ਹੈਗਾ, ਕਰਨਾ ਤਾਂ ਹੈਗਾ ਵਾ। ਕਈ ਗੱਲਾਂ ਕਰਦੇ ਆ ਵਿੱਚ, ਸ਼ਰੀਕ ਸ਼ਰੀਕ ਹੀ ਹੁੰਦੇ ਆ।
ਸੋਚੀ ਦੀ ਹੁੰਦਾ ਪੁੱਤ, ਤੂੰ ਹੈ ਨਿੱਕਾ ਰਹਿ ਗਿਆ, ਤੇਰਾ ਦਿਮਾਗ ਵੀ ਨਿੱਕਾ ਹੀ ਆ।
ਦਿਮਾਗ ਨਿੱਕਾ ਨੀ ਮੰਮੀ, ਮੈਂ ਤਾਂ ਆਪਣਾ ਸੋਚਣ ਡਿਆ, ਮੈਂ ਤਾਂ ਸੁੱਤਰ ਹੋ ਜਾਊਗਾ।
ਸੂਤਰ ਕਾਹਦਾ ਹੋ ਜਾਣਾ?
ਉਹ ਕਰ ਕਰੂ ਖਾਲ ਕੇ ਫਿਰ।
ਨਾ ਨਾ, ਬਗਾਨਾ ਘਰ ਨੀ ਪੁੱਤ ਵਿਖਾਲਣਾ। ਕੁੜੀ ਨੇ ਇੱਥੇ ਰਹਿਣਾ ਫਿਰ ਸਾਡੇ ਕੋਲ ਹੀ, ਫਿਰ ਬ- ਕਲਾ ਪਾਊਗੀ ਤੇ ਬ- ਫੇਰ ਚੱਲ ਜੂਗੀ, ਆਖੂਗੀ ਕੀਤਾ ਕੋਹੇ ਨਾ, ਝੂਠ ਬੋਲਿਆ ਮਾਂ ਪੁੱਤ ਨੇ। ਝੂਠ ਆਪਾਂ ਝੂਠ ਨਹੀਂ ਬੋਲਣਾ।
ਨਾ ਨਾ
ਅਸੀਂ ਕੀ ਗੱਲ ਇਹਨਾਂ ਨਾਲੋਂ ਘੱਟ ਵਾਂ? ਜਿੰਨੀ ਪੈਲੀ ਇਹਨਾਂ ਦੀ ਓਨੀ ਪੈਲੀ ਸਾਡੀ।
ਮੈਂ ਤਾਂ ਕੱਲ ਪਰਸੋਂ ਦਾ ਬੜਾ ਚਾਅ ਚੜਿਆ, ਮੈਂ ਤਾਂ ਉੱਥੇ ਮਿਲ ਚ ਵੀ ਦੱਸਤਾ ਮੇਰੀ ਗੱਲਬਾਤ ਬਣ ਜਾਣੀ, ਮੇਰਾ ਵਿਆਹ ਵਾ।
ਹੋ ਜਾਣਾ ਵਾ, ਪਰ ਸ਼ਰੀਕਾ ਨਹੀਂ ਹੋਣ ਦਿੰਦਾ ਹੁੰਦਾ, ਤੇ ਤੂੰ ਦਿਲ 'ਚ ਨਾ ਕੋਹ ਹੋ ਜਾਣਾ ਵਾ ਪੁੱਤ ਰਿਸ਼ਤਾ। ਹਾਈ ਹਾਈ ਕਿਹੜੇ ਮਾੜੇ ਆ।
ਜਾਂ ਮੰਮੀ ਤੂੰ ਮੇਰਾ ਮੂਡ ਹੀ ਖਰਾਬ ਕਰਤਾ ਸਾਰਾ।
ਮੂਡ ਕਾਹਦਾ ਖਰਾਬ ਕਰ ਦਿੱਤਾ? ਕਿਸੇ ਦਾ ਘਰ ਨਹੀਂ ਵਿਖਾਲਣਾ ਅਸੀਂ।
ਚੱਲ ਜਦੋਂ ਆਉਣਗੇ ਤਾਂ ਮੈਨੂੰ ਸੱਦ ਲਈ।
ਕਿੱਥੇ ਚੱਲਿਆ ਤੂੰ?
ਮੈਂ ਇੱਥੇ ਵੇਹਨਾ ਕਿਤੇ ਘੁੰਮ ਫਿਰ ਕੇ।
ਚੰਗਾ, ਦੂਰ ਨਾ ਜਾਵੀਂ ਕਿਤੇ।
ਆਹੋ ਜੇ ਘਰ ਨਹੀਂ, ਲਾਗੇ ਲਾਗੇ ਇੱਥੇ ਘਰੇ ਰਹੂੰਗਾ ਤਾਂ, ਕਿਉਂਕਿ ਮੁੰਡਾ ਮਾੜਾ ਜਿਹਾ ਕੰਮ ਗਿਆ ਵਾ।
ਆਹੋ, ਚੰਗਾ, ਛੇਤੀ ਆ ਜੀ ਫਿਰ।
ਹੂੰ। ਹਾਂ, ਮੈਨੂੰ ਫੋਨ ਕਰਦੀ ਮਰ ਜਾ।
ਚੰਗਾ।
ਹੂੰ।
ਅੱਜ ਹੀ ਇਹਨਾਂ ਨੇ ਆਉਣਾ ਹੈਗਾ। ਮੈਂ ਤਾਂ ਅੱਗੇ ਆਂਦੀ ਸੀ, ਮੈਂ ਕਿਹਾ ਨਾ ਹੀ ਆਉਂਦੇ ਪਰੇ, ਫੇਰ ਸਵੇਰੇ ਆ ਜਾਂਦੇ।